ਦੇਖੋ, ਆ ਗਏ ਜੀ, ਆ ਗਏ।
ਤੇਰੀ ਹੋਈ ਕਰਾਮਾਤ।
ਸਤਿ ਸ੍ਰੀ ਅਕਾਲ।
ਬਾਬਾ ਜੀ ਆ ਗਏ ਨਾ ਮਹਾਰਾਜ, ਆਓ ਬਾਬਾ ਜੀ।
ਨਾਲ ਹੋਏ ਬਾਬੇ, ਹੋ ਜਾਓ ਨਾਲ ਫਿਰ।
ਅਸੀਂ ਮੁੰਡਿਆਂ ਨੂੰ ਲੈ ਕੇ ਆ ਗਏ ਆ ਇੱਥੇ ਐਸ ਐਮ ਗੇੜੀ ਮਾਰਨ ਵਾਸਤੇ, ਤੁਰਨ ਫਿਰਨ ਵਾਸਤੇ, ਘੁੰਮਣ ਫਿਰਨ ਵਾਸਤੇ, ਤੇ ਬਾਗੀ ਵੀ ਸਾਡੇ ਨਾਲ ਹੈ। ਪਾਣੀ ਆਣ ਕਰਕੇ ਨਾ ਤੇ ਮੋਲ ਦੇ ਵਿੱਚ ਰੌਣਕ ਹੀ ਹੈ ਨਹੀਂ। ਹਾਂ, ਇਕੱਲੇ ਹੀ ਤੁਰੀ ਜਾਂਦੇ ਪਏ ਆ ਤੇ ਕਾਫੀ ਦੁਕਾਨਾਂ ਤੇ ਬੰਦ ਹੀ ਨੇ ਸਟੋਰ। ਪੈਂਹਠ ਇੰਚ
ਇਹ ਲੈ ਕੇ ਜਾਣੀ ਹੋਵੇ ਇੰਡੀਆ ਫੇਰ।
ਤੇ ਕਸਟਮ।
ਡਰ ਗਈ, ਇਹ ਡਰ ਗਈ, ਇਹ ਡਰ ਗਈ।
ਤੇ ਇੱਧਰ ਦੇਖੋ ਗਲੀਆਂ 'ਚ ਪਾਣੀ ਕਿੰਨਾ ਕਿੰਨਾ, ਉਹ ਦੇਖੋ ਬੰਦੇ ਬੰਦੇ ਡੁੱਬੇ ਹੋਏ ਨੇ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜੀ ਅਸੀਂ ਸਵੇਰੇ ਬੰਦਿਆਂ ਨੂੰ ਏਅਰਪੋਰਟ ਤੋਂ ਲੈ ਆਏ ਆ ਤੇ ਹੁਣ ਸਾਡਾ ਦਿਲਬਾਗ ਸਿੰਘ ਬਾਗੀ ਆਪਣੇ ਘਰੇ ਆਏ ਨੇ ਫੇਰਾ ਪਾਉਣ ਵਾਸਤੇ। ਦੇਖੋ ਆ ਗਏ ਜੀ, ਆ ਗਏ।
ਤੇਰੀ ਹੋਈ ਕਰਾਮਾਤ।
ਸਤਿ ਸ੍ਰੀ ਅਕਾਲ।
ਬਾਬਾ ਜੀ ਆ ਗਏ ਨਾ ਮਹਾਰਾਜ, ਆਓ ਬਾਬਾ ਜੀ।
ਹਾਂਜੀ ਦੋਸਤੋ, ਬਾਗੀ ਆ ਗਿਆ ਤੇ
ਬਾਗੀ ਭਾਜੀ ਵੀ ਆ ਗਏ ਨੇ ਤੇ ਬਾਗੀ ਵੀ ਆ ਗਿਆ।
ਬਾਗੀ। ਆਹੋ ਹਾਂਜੀ, ਹੁਣ ਦੱਸੋ ਕਿੱਦਾਂ ਰਿਹਾ ਸਫ਼ਰ?
ਬਹੁਤ ਵਧੀਆ ਭਾਜੀ ਸਾਹਿਬ।
ਵੈਸੇ ਤੈਨੂੰ ਨਾ ਦੇਖ ਕੇ ਇਹਦੇ ਚ ਅਜੀਬ ਲੱਗ ਰਿਹਾ, ਕੁੜਤੇ ਪਜਾਮੇ ਦੇਖ ਕੇ। ਆਹੋ, ਨਹੀਂ ਦੇਖਿਆ, ਦੇਖਿਆ ਨਹੀਂ ਨਾ ਇਹਨੂੰ ਕੋਈ ਕਦੀ ਕੁੜਤੇ ਪਜਾਮੇ ਹੀ ਦੇਖਿਆ ਹਮੇਸ਼ਾ। ਤੇ ਹਾਂਜੀ ਦੋਸਤੋ, ਤੇ ਹੁਣ ਆਓ ਭਗਤ ਹੋ ਰਹੀ ਏ ਬਾਗੀ ਦੀ ਤੇ ਆਪਾਂ ਬੈਠ ਕੇ ਚਾਹ ਪਾਣੀ ਪੀਣੇ ਪਏ ਆ।
ਮੰਮੀ ਠੀਕ ਹੈ, ਡੈਡੀ ਠੀਕ ਹੈ, ਆ ਵਹੁਟੀ।
Okay, wait, I I I give you.
ਅਸੀਂ ਮੁੰਡਿਆਂ ਨੂੰ ਲੈ ਕੇ ਆ ਗਏ ਆ ਇੱਥੇ ਐਸ ਐਮ ਗੇੜੀ ਮਾਰਨ ਵਾਸਤੇ, ਤੁਰਨ ਫਿਰਨ ਵਾਸਤੇ, ਘੁੰਮਣ ਫਿਰਨ ਵਾਸਤੇ, ਤੇ ਬਾਗੀ ਵੀ ਸਾਡੇ ਨਾਲ ਹੈ ਤੇ ਗੋਲੂ ਵੀ ਸਾਡੇ ਨਾਲ ਹੈ, ਗੋਲੂ ਹੈ। ਤੇ ਪਾਣੀ ਆਣ ਕਰਕੇ ਮੋਲ ਵੀ ਨਾ ਬੰਦ ਹੀ ਲੱਗ ਰਿਹਾ, ਕਰਾ ਕਰਾਊਡ ਘੱਟ ਹੈ ਬਹੁਤ ਜ਼ਿਆਦਾ। ਤੇ ਹੁਣ ਜਾ ਕੇ ਦੇਖਦੇ ਆ ਵੀ ਕੀ ਮਾਹੌਲ ਬਣਦਾ। ਆ ਤੁਸੀਂ ਚੈੱਕ ਕਰੋ, ਲੈ ਆਓ ਕਰੇਗੀ। ਗੁੱਡ ਈਵਨਿੰਗ ਪੋ। ਅੰਦਰ ਵੜਿਆ ਆ। ਇਹ ਹੈ ਸਾਡੀ ਐਸ ਐਮ ਦੀ ਬਾਗੋ ਐਂਟਰੈਂਸ ਹੈ ਤੇ ਮੈਂ ਵੀ ਫਸਟ ਟਾਈਮ ਆਇਆ ਇੱਧਰੋਂ। ਉਹ ਅਸੀਂ ਪਾਰਕਿੰਗ ਬਾਹਰ ਲਾ ਦਿੱਤੀ ਸੀ।
ਬਾਬਾ ਰਾਤੋਂ ਰਾਤ ਕਵਰ ਕਰ ਲਈ।
ਇਹ ਪਹਿਲਾਂ ਬਣਾਇਆ ਹੋਣਾ, ਹੁਣ ਰਾਤੋਂ ਰਾਤ ਥੋੜ੍ਹੀ ਬਣਾਇਆ, ਕਵਰ ਕੀਤਾ ਹੋਇਆ ਸੀ। ਚਾਲੀ ਸਾਲ ਹੋ ਗਏ ਐਸ ਐਮ ਨੂੰ। Let's celebrate, ਉਹ ਇਹ ਸਾਲ ਚਾਲੀਵਾਂ ਸਾਲ ਹੈ। ਉਹ ਦੇਖ ਐਨੀਵਰਸਰੀ, ਉਹ ਦੇਖ, let's celebrate forty year.
S M ਨਾ?
ਹਾਂ।
ਬ੍ਰਾਂਚ ਨੂੰ ਚਾਲੀ ਸਾਲ ਹੋ ਗਏ।
ਬਰਾ- ਇਹ ਨਹੀਂ ਪੂਰੀ ਉਹ ਰਜਿਸਟਰਡ ਹੋਈ ਨੂੰ ਆ, ਰਜਿਸਟਰਡ ਹੋਈ ਨੂੰ, ਹਾਂ।
ਬਾਬਾ ਕਹਿੰਦਾ ਨਹੀਂ ਨਾਲ ਸ਼ੀਸ਼ੇ ਲਵਾਣੇ ਨੇ ਕਹਿੰਦਾ।
ਤੇ ਐ ਘੁਮਾ ਦੇ। ਇੱਥੇ ਉਹ ਬੱਚਾ ਖੇਲਣ ਵਾਲਾ ਸੀ ਕੁਆਂਟਮ ਚਾ
ਹਾਂ ਹਾਂ
ਭਾਈ, ਦੁਕਾਨਾਂ ਬੰਦ ਨੇ।
ਤੋੜ ਕੇ ਬਾਬਾ ਅਲੱਗ ਬਣਾਤਾ ਰੋਡ।
ਹੂੰ ਤੇ ਇਦਾਂ ਹੀ ਹੈ ਹੁਣ ਇੱਕ ਇੱਕ ਸਟੋਰ ਉਹਨਾਂ ਨੇ ਬੰਦ ਕਰਤਾ ਤੇ ਉੱਤੇ ਪਾਰਕਿੰਗ ਦੋ ਦੋ ਸੌ ਰੁਪਏ ਦੀ ਚਾਲੂ ਕਰਤੀ ਅਗਲਿਆਂ ਨੇ। ਹੈ ਪੈਸੇ ਪੈਸਾ। ਚਲੋ ਜੀ, ਮੁੰਡਿਆਂ ਨੂੰ ਲੈ ਕੇ ਆਏ ਆ ਤੇ ਇੱਥੇ ਸਾਰਾ ਕੁਝ ਹੀ ਬੰਦ ਪਿਆ। ਪਾਣੀ ਆਣ ਕਰਕੇ ਨਾ ਤੇ ਮੋਲ ਦੇ ਵਿੱਚ ਰੌਣਕ ਹੀ ਹੈ ਨਹੀਂ, ਹਾਂ ਇਕੱਲੇ ਹੀ ਤੁਰੀ ਜਾਂਦੇ ਪਏ ਆ ਤੇ ਕਾਫੀ ਦੁਕਾਨਾਂ ਤੇ ਬੰਦ ਹੀ ਨੇ ਸਟੋਰ।
ਇਹ ਹੈ ਹੀ ਨਹੀਂ ਇੱਕ ਤਾਂ ਹੈ ਹੀ ਨਹੀਂ।
ਹੈ ਆਪਾਂ ਹੀ ਆ ਬਸ। ਤੇ ਹੁਣ ਦੇਖਦੇ ਪਏ ਨੇ ਫਰਿੱਜਾਂ।
ਯਾਰ
ਇਹਦੇ ਬਾਬਾ ਨਜ਼ਾਰਾ ਹੀ ਆ ਜਾਏ ਜਦੋਂ ਲੈ ਲੈ ਤੂੰ।
ਲੈ ਲੈਣਾ ਬਾਬਾ, ਮੇਰਾ ਪੈਸਾ ਚਾਰ ਤਰੀਕ ਨੂੰ ਬਾਬਾ ਇਹ ਕਢਾ ਲੈਣਾ
ਤਿੰਨ ਤਰੀਕੋ ਤਿੰਨ ਤਰੀਕੋ ਇੱਥੇ ਦੇਖ ਲੈ, ਕੋਈ ਬੰਦਾ ਆਂਦਾ ਪਿਆ ਤੁਹਾਡੇ ਲਾਗੇ? ਕੋਈ ਨਹੀਂ ਨਾ ਆ ਰਿਹਾ। ਜਦੋਂ ਜਦੋਂ ਕੋਈ ਚੀਜ਼ ਨਹੀਂ ਨਹੀਂ ਉੱਦਾਂ ਵੀ ਤੂੰ ਕੋਈ ਵੀ ਚੀਜ਼ ਜੋ ਲਏਗਾ, ਆਵਾਜ਼ ਮਾਰੇਗਾ, ਫਿਰ ਆਣਗੇ ਤੁਹਾਡੇ ਕੋਲ। ਇਹ ਲਈਏ ਆਪਾਂ ਬਿਆਲੀ ਬਿਆਲੀ ਇਹ ਇਹ ਉੱਪਰਲਾ ਜੇ ਕੈਸ਼ ਲਓ ਤੇ ਬਿਆਲੀ ਹੈ, ਬਿਆਲੀ ਹਜ਼ਾਰ।
ਸੰਤਾਲੀ ਹਜ਼ਾਰ ਦਾ, ਅੜਤਾਲੀ ਹਜ਼ਾਰ, ਬਿਆਲੀ। ਕਿੰਨੇ?
ਇਹ ਕਿੰਨਾ ਇੰਚ ਹੈ? ਪਚੱਤਰ ਹੋਏਗਾ, ਪਚੱਤਰ। ਕਿਉਂ, ਮਹਿੰਗਾ ਸਸਤਾ
ਇਹ ਵੀ
ਉਹ ਸਸਤਾ ਹੈ।
ਹੈ?
ਤੀਹ ਤੀਹ ਹਜ਼ਾਰ ਦਾ।
ਪੈਂਹਠ ਇੰਚ
ਤੇ ਜੇ ਭਾਜੀ ਇਹ ਲੈ ਕੇ ਜਾਣੀ ਹੋਵੇ ਇੰਡੀਆ ਫੇਰ
ਤੇ ਕਸਟਮ
ਹਿਸਾਬ ਉਹੀ ਪੈ ਜਾਂਦਾ ਭਾਜੀ, ਉਹੀ ਪੈ ਜਾਂਦਾ ਮੈਂ।
ਹਿਸਾਬ ਤਾਂ ਉੱਤੇ ਪੈ ਜਾਣਾ। ਆਹੋ
ਬਿਆਲੀ ਹੈ, ਹੁਣ ਤਰਤਾਲੀ ਹਜ਼ਾਰ ਦੀ ਹੋ ਗਈ ਹੈ ਇੱਥੇ।
ਆਹੋ
ਤੇ ਉੱਥੇ ਕਿੰਨੇ ਦੀ ਬਣੇਗੀ? ਪੈਂਹਠ ਸੱਤਰ ਹਜ਼ਾਰ ਦੀ।
ਉੱਥੇ ਉੱਥੇ ਪੈਂਹਠ ਸੱਤਰ ਹਜ਼ਾਰ ਦੀ ਤੇ ਉੱਤੋਂ ਕਸਟਮ ਹੋਰ ਲੱਗ ਜਾਣਾ।
ਤੇ ਲੱਖ ਰੁਪਏ ਦੀ ਪਏਗੀ। ਇੰਨੇ ਦੀ ਉੱਥੇ ਹੀ ਫਿਰ ਜਾਣੀ।
ਹਾਂ,
ਫੇਰ ਕੀ ਸੋਚ ਕੇ
ਤੇ ਅਮਨ ਫਰਿੱਜ ਲੈਣ ਲੱਗਾ ਇੱਥੇ।
ਵਧਾਈਆਂ ਭਾਜੀ, ਪਾਰਟੀ ਪਹਿਲਾਂ ਪਾਰਟੀ ਦੋ।
ਕਿਹੜੀ? ਉਹ ਡੂਡ ਉਹ ਲੈ ਲਓ ਯਾਰ, ਥ੍ਰੀ ਡੋਰ।
ਉਹ ਬਾਬਾ ਘਰ ਸਾਡੇ ਗਰੀਬ ਦਾ ਪਾਣੀ ਠੰਡਾ ਮਿਲ ਜਾਏ ਉਹਨੂੰ।
ਤੇ ਹੁਣ ਆ ਗਏ ਆਪਾਂ ਗ੍ਰੀਨਵਿਚ,
ਦੋ ਹੀ ਕਰੀਏ ਨਾ,
ਖਾਲੀ ਪਿਆ ਅੱਜ ਬਾਬਾ।
ਉਹ ਬੰਦ ਹੈ ਉਹ ਤੇ।
ਸਿਰਫ ਦੋ ਹੀ ਕਰੀਏ।
ਤੇ ਹਾਂਜੀ ਦੋਸਤੋ, ਗ੍ਰੀਨਵਿਚ ਗਏ ਸੀ, ਗ੍ਰੀਨਵਿਚ ਤੇ ਬੰਦ ਹੈ। ਤੇ ਹੁਣ ਦੇਖਦੇ ਆ ਕੋਈ ਹੋਰ ਰੈਸਟੋਰੈਂਟ ਜਿੱਥੇ ਕੁਝ ਖਾਣ ਨੂੰ ਮਿਲ ਜੇ, ਤੇ ਕਿਉਂਕਿ ਸਾਡੇ ਨਾਲ ਵੈਜ ਬੰਦੇ ਨੇ ਨਾ, ਤੇ ਵੈਜ ਹੋਣਾ ਜ਼ਰੂਰੀ ਹੈ। ਹਾਂ, ਕੇ ਐਫ ਸੀ ਚ ਵੈਜ ਨਹੀਂ ਮਿਲਦਾ ਇੱਥੇ, ਮੈਕਡੋ ਚ ਵੈਜ ਨਹੀਂ ਮਿਲਦਾ। ਮੁੜ ਮੁੜ ਯਾਦ ਸਤਾਵੇ।
ਪੰਜਾਬ ਕਾ ਨਹਿਰ ਜੀ।
ਹਾਂ, ਪੰਜਾਬ ਕਾ ਨਹਿਰ ਜੀ, ਇਹ ਪਿਟਬੁਲ ਹੈਗਾ। ਤੇ ਹੁਣ ਆ ਗਏ ਅਸੀਂ ਬਰਗਰ ਕਿੰਗ। ਹੋਰ ਕਿਤੇ ਕੁਝ ਵੀ ਨਹੀਂ ਮਿਲਦਾ ਪਿਆ ਤੇ ਹੁਣ ਹਾਰ ਕੇ ਬਰਗਰ ਕਿੰਗ ਆ ਗਏ ਆ। ਤੇ ਹੁਣ ਇੱਥੇ ਅਸੀਂ ਕਰਦੇ ਪਏ ਆ ਆਰਡਰ।
ਉਹ plant based pure veg veg ਹੈ।
ਅਸੀਂ ਕਰੀਏ, ਅਸੀਂ ਕਿਹੜਾ ਵੈਸ਼ਨੋ ਆ?
ਹੋਰ ਹੈ
ਤੇ ਉਹ ਗੱਲ ਹੋ ਗਈ, ਅੰਡੇ ਖਾਦੇ ਨੇ, ਕਹਿੰਦਾ ਮੈਂ ਤੇ ਅੰਡਿਆਂ ਦਾ ਮਾਂ ਪਿਓ ਨਹੀਂ ਛੱਡੇ। ਅੰਡੇ ਕੀ ਚੀਜ਼ ਹੈ?
ਮੁੰਡੇ ਨਾ ਥੋੜੇ ਮੱਛਰੇ ਹੋਏ ਨੇ।
ਬਾਬਾ ਤੁਹਾਡਾ
ਤੇ ਆਪਾਂ ਆਰਡਰ ਕਰਤਾ ਤੇ ਹੁਣ ਆਪਾਂ ਨੂੰ ਨੰਬਰ ਮਿਲ ਗਿਆ ਹੋਇਆ ਤੇ ਵੇਟ ਕਰਦੇ ਆ, ਤੇ ਫਿਰ ਜਦੋਂ ਆਰਡਰ ਆਂਦਾ ਤੇ ਫਿਰ ਕਰਦੇ ਆ ਪੇਟ ਪੂਜਾ। ਤੇ ਲੋ ਜੀ ਦੋਸਤੋ, ਸਾਡਾ ਖਾਣਾ ਆ ਚੁੱਕਿਆ।
A few minutes later.
ਹਾਂਜੀ ਦੋਸਤੋ, ਪੇਟ ਪੂਜਾ ਹੋ ਗਈ ਡਨ। ਤੇ ਹੁਣ ਨੂਰ ਦਾ ਫੋਨ ਵੀ ਆ ਚੁੱਕਿਆ ਵੀ ਮੇਰੇ ਵਾਸਤੇ ਵੀ ਚਿਕਨ ਰਾਈਸ ਲੈ ਕੇ ਆਇਓ ਤੇ ਬਰਗਰ ਲੈ ਕੇ ਆਇਓ। ਹੁਣ ਉਹ ਆਰਡਰ ਕਰਦੇ ਆ ਤੇ ਲੈ ਕੇ ਤੇ ਫਿਰ ਆਪਾਂ ਚੱਲਦੇ ਆ ਘਰੇ। ਤੇ ਲੋ ਜੀ, ਪੇਟ ਪੂਜਾ ਡਨ ਹੋ ਗਈ ਹੈ। ਤੇ ਪੂਰੇ ਮੋਲ ਦੇ ਵਿੱਚ ਨਾ ਬਸ ਅਸੀਂ ਪੰਜ ਚਾਰ ਜਾਣੇ ਘੁੰਮਦੇ ਦਿਖਦੇ ਪਏ ਆ।
ਆਹੋ। ਤੇ ਹਾਂਜੀ ਦੋਸਤੋ, ਸਾਰਾ ਕੁਝ ਡਨ ਹੋ ਚੁੱਕਿਆ ਹੈ, ਪੇਟ ਪੂਜਾ ਹੋ ਗਈ ਹੈ, ਘੁੰਮਾ ਘਮਾਈ ਹੋ ਗਈ ਹੈ ਤੇ ਹੁਣ ਬਾਹਰ ਚੱਲੇ ਆ। ਤੇ ਹਣੀ ਹਾਂ ਗੱਡੀ ਲੈ ਆਇਆ, ਇਹ ਖੜੀ ਆਪਣੀ ਗੱਡੀ। ਤੇ ਹਾਂਜੀ ਦੋਸਤੋ, ਘਰੇ ਚੱਲੇ ਆ ਤੇ ਇੱਧਰ ਦੇਖੋ ਗਲੀਆਂ 'ਚ ਪਾਣੀ ਕਿੰਨਾ ਕਿੰਨਾ, ਉਹ ਦੇਖੋ ਬੰਦੇ ਬੰਦੇ ਡੁੱਬੇ ਹੋਏ ਨੇ। ਇਹ ਦੇਖੋ ਪਾਣੀ। ਤੇ ਹਾਂਜੀ ਦੋਸਤੋ, ਘਰੇ ਆ ਗਏ ਆ ਤੇ ਬੱਚਿਆਂ ਵਾਸਤੇ ਲੈ ਕੇ ਆਏ ਆ ਅਸੀਂ Burger King. Noor, why you crying? ਹੈਂ,
ਥੋੜਾ ਮੈਂ ਉਹਨੂੰ ਸੋਟੀ ਮਾਰਤੀ।
ਕਿਉਂ?
One hour later.
ਤੇ ਹਾਂਜੀ ਦੋਸਤੋ ਹੁਣ ਤੇ ਹਾਂਜੀ ਦੋਸਤੋ ਹੁਣ ਗੋਲੂ ਨੂੰ ਲੈ ਕੇ ਆਏ ਚਾਚੇ ਹੁਣਾਂ ਵੱਲ ਤੇ ਚਾਚੇ ਹੁਣੀ welcome ਕਰਦੇ ਪਏ ਨੇ।
ਬੋਲੇ ਸੋਨਿਹਾ।
ਸਤਿ ਸ੍ਰੀ ਅਕਾਲ। ਤੇ ਹਾਂਜੀ ਦੋਸਤੋ, ਘਰੇ ਆ ਗਏ ਆ ਤੇ ਹੁਣ ਨੀਂਦ ਬਹੁਤ ਚੜੀ ਹੋਈ ਹੈ, ਕੱਲ ਦੇ ਅਸੀਂ ਸੁੱਤੇ ਨਹੀਂ। ਤੇ ਹੁਣ ਇਸ ਵਲੌਗ ਨੂੰ ਇੱਥੇ ਐਂਡ ਕਰਦੇ ਹਾਂ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਏ ਤਾਂ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very.